ਹਾਜ਼ਰ ਹੋਏ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਤਾਂ ਕਰਦੇ ਹਾਂ ਕਹਾਣੀ ਸ਼ੁਰੂ। ਤਾਂ ਦੋਸਤੋ, ਅੱਜ ਆਪਾਂ ਨਦੀ ਤੇ ਪੂਜਾ ਕਰਨ ਜਾਣਾ ਹੈ, ਤੁਸੀਂ ਹਰ ਵਾਰ ਭੁੱਲ ਜਾਂਦੇ ਹੋ। ਹੁਣ ਜਲਦੀ ਨਾਲ ਤਿਆਰ ਹੋ ਜਾਵੋ, ਪੂਜਾ ਦਾ ਟਾਈਮ ਹੋਣ ਵਾਲਾ ਹੈ। ਠੀਕ ਹੈ, ਮੈਂ ਹੁਣੇ ਤਿਆਰ ਹੋ ਜਾਂਦਾ ਹਾਂ। ਤਿਆਰ ਹੋ ਕੇ ਦੋਵੇਂ ਜੀਅ ਨਦੀ ਦੇ ਕੰਢੇ ਤੇ ਪਹੁੰਚ ਜਾਂਦੇ ਹਨ ਪੂਜਾ ਕਰਨ ਲਈ। ਦਰਅਸਲ ਉਹ ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦੇ ਸੀ ਤੇ ਅਕਸਰ ਹੀ ਪੂਜਾ ਕਰਨ ਲਈ ਉਹ ਨਦੀ ਦੇ ਕਿਨਾਰੇ ਆਉਂਦੇ ਸੀ। ਹਰ ਵਾਰ ਦੀ ਤਰ੍ਹਾਂ ਅੱਜ ਵੀ ਉਹ ਪੂਜਾ ਕਰਨ ਆਏ। ਜਦੋਂ ਉਹ ਇਸ਼ਨਾਨ ਕਰਨ ਅੰਦਰ ਜਾਂਦੇ ਹਨ ਤਾਂ ਉਸਦੀ ਪਤਨੀ ਕੋਲ ਨਦੀ ਵਿੱਚ ਤੈਰਦੀ ਹੋਈ ਟੋਕਰੀ ਆ ਕੇ ਰੁਕ ਗਈ। ਜਿਵੇਂ ਹੀ ਉਹ ਉਸਨੂੰ ਅੱਗੇ ਭੇਜਣ ਦੀ ਕੋਸ਼ਿਸ਼ ਕਰਦੀ ਹੈ ਤਾਂ ਉਹਨਾਂ ਨੂੰ ਅਜੀਬ ਜਿਹੀ ਆਵਾਜ਼ ਸੁਣਾਈ ਦਿੰਦੀ ਹੈ। ਜਦੋਂ ਉਹ ਟੋਕਰੀ ਖੋਲ੍ਹ ਕੇ ਦੇਖਦੀ ਹੈ ਤਾਂ ਉਹ ਔਰਤ ਹੈਰਾਨ ਰਹਿ ਗਈ, ਕਿਉਂਕਿ ਉਸ ਟੋਕਰੀ ਵਿੱਚ ਜਾਣਨ ਲਈ ਤੁਹਾਨੂੰ ਪੂਰੀ ਕਹਾਣੀ ਸੁਣਨੀ ਪਵੇਗੀ। ਹੇ ਰੱਬਾ, ਕਿਹੋ ਜਿਹੇ ਲੋਕ ਹਨ ਜੋ ਐਦਾਂ ਕਰਦੇ ਨੇ, ਕਿੰਨੇ ਪਾਪੀ ਨੇ, ਮੈਂ ਤਾਂ ਸੋਚ ਵੀ ਨਹੀਂ ਸਕਦੀ ਵੀ ਐਦਾਂ ਵੀ ਕੋਈ ਕਰ ਸਕਦੇ ਨੇ ਲੋਕ। ਅੰਜਲੀ ਤੇ ਮਨਜੀਤ ਦੋਵੇਂ ਪਤੀ ਪਤਨੀ ਸੀ। ਉਹ ਹਰ ਮਹੀਨੇ ਵਿੱਚ ਚਾਰ ਵਾਰ ਨਦੀ ਤੇ ਇਸ਼ਨਾਨ ਕਰਦੇ, ਪੂਜਾ ਪਾਠ ਕਰਦੇ ਸਨ। ਅੱਜ ਜਦੋਂ ਅੰਜਲੀ ਇਸ਼ਨਾਨ ਕਰ ਰਹੀ ਸੀ ਤਾਂ ਉਹਨਾਂ ਦੇ ਕੋਲ ਪਾਣੀ ਵਿੱਚ ਤੈਰਦੀ ਹੋਈ ਟੋਕਰੀ ਆਈ। ਅੰਜਲੀ ਨੇ ਅੱਗੇ ਤੋਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਅੰਜਲੀ ਕੋਲ ਰੁਕ ਗਈ। ਜਦੋਂ ਅੰਜਲੀ ਨੇ ਟੋਕਰੀ ਖੋਲ੍ਹ ਕੇ ਦੇਖੀ ਤਾਂ ਉਸ ਵਿੱਚ ਇੱਕ ਬੱਚਾ ਸੀ, ਜੋ ਦੇਖਣ ਨੂੰ ਇੱਕ ਦੋ ਹਫ਼ਤਿਆਂ ਦਾ ਲੱਗਦਾ ਸੀ। ਉਹ ਬੱਚਾ ਨਾ ਤਾਂ ਹਿੱਲ ਰਿਹਾ ਸੀ, ਨਾ ਹੀ ਰੋ ਰਿਹਾ ਸੀ। ਉਹਨਾਂ ਨੇ ਬੱਚੇ ਨੂੰ ਬਾਹਰ ਕੱਢਿਆ। ਉਹ ਬੱਚੇ ਨੂੰ ਹੌਲੀ-ਹੌਲੀ ਹਿਲਾਉਂਦੇ ਹਨ। ਬੱਚਾ ਕੋਈ ਵੀ ਹਰਕਤ ਨਹੀਂ ਕਰਦਾ। ਦੇਖ ਕੇ ਉਹ ਸੋਚਦੇ ਹਨ ਕਿ ਬੱਚਾ ਕਿਤੇ ਮਰ ਤਾਂ ਨਹੀਂ ਗਿਆ। ਫਿਰ ਉਹ ਬੱਚੇ ਨੂੰ ਪੂਰੇ ਜ਼ੋਰ ਨਾਲ ਹਿਲਾਉਣ ਲੱਗਦੇ ਹਨ ਤੇ ਬੱਚਾ ਆਪਣੇ ਹੱਥਾਂ ਦੀਆਂ ਉਂਗਲਾਂ ਨੂੰ ਹਿਲਾਉਂਦਾ ਹੈ ਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਬੱਚਾ ਜਿਉਂਦਾ ਹੈ। ਉਹ ਜਲਦੀ ਪੁਲਿਸ ਨੂੰ ਫੋਨ ਕਰਕੇ ਸਾਰਾ ਕੁਝ ਦੱਸ ਦਿੰਦੇ ਹਨ ਤੇ ਆਪ ਉਸ ਨੂੰ ਕਿਸੇ ਨੇੜੇ ਦੇ ਹਸਪਤਾਲ ਵਿੱਚ ਦਾਖਲ ਕਰਵਾ ਦਿੰਦੇ ਨੇ। ਪੁਲਿਸ ਵੀ ਹਸਪਤਾਲ ਪਹੁੰਚ ਜਾਂਦੀ ਹੈ। ਡਾਕਟਰ ਚੈੱਕ ਕਰਨ ਤੋਂ ਬਾਅਦ ਦੱਸਦੇ ਨੇ ਕਿ ਬੱਚੇ ਦੀ ਸਿਹਤ ਬਹੁਤ ਖਰਾਬ ਹੈ, ਬੱਚੇ ਨੂੰ ਨਿਮੋਨੀਆ ਹੋ ਗਿਆ ਹੈ, ਉਹ ਵੀ ਬਹੁਤ ਜ਼ਿਆਦਾ, ਜਿਸ ਕਰਕੇ ਬੱਚੇ ਨੂੰ ਇੱਕ ਹਫ਼ਤਾ ਰੱਖਣ ਤੋਂ ਬਾਅਦ ਹੀ ਕੁਝ ਦੱਸ ਸਕਦੇ ਹਾਂ। ਡਾਕਟਰ ਦੀ ਗੱਲ ਸੁਣਨ ਤੋਂ ਬਾਅਦ ਪੁਲਿਸ ਵਾਲੇ ਉਸ ਪਤੀ ਪਤਨੀ ਨੂੰ ਕਹਿੰਦੇ ਨੇ, ਤੁਸੀਂ ਹੁਣ ਜਾਓ, ਅਸੀਂ ਬੱਚੇ ਦਾ ਧਿਆਨ ਚੰਗੀ ਤਰ੍ਹਾਂ ਰੱਖ ਲਵਾਂਗੇ। ਅਸਲ ਵਿੱਚ ਮਨਜੀਤ ਤੇ ਅੰਜਲੀ ਦੇ ਵਿਆਹ ਨੂੰ ਦਸ ਸਾਲ ਹੋ ਗਏ ਸਨ। ਉਹਨਾਂ ਦੇ ਘਰ ਔਲਾਦ ਨਹੀਂ ਸੀ। ਜਦੋਂ ਉਹਨਾਂ ਨੂੰ ਇਹ ਬੱਚਾ ਮਿਲਦਾ ਹੈ ਤਾਂ ਇਹ ਲੱਗਣ ਲੱਗ ਜਾਂਦਾ ਹੈ ਕਿ ਪ੍ਰਮਾਤਮਾ ਨੇ ਇਹ ਬੱਚਾ ਸਾਡੇ ਲਈ ਭੇਜਿਆ ਹੈ, ਅਸੀਂ ਇਸ ਨੂੰ ਪਾਲ ਪੋਸ ਕੇ ਵੱਡਾ ਕਰਾਂਗੇ। ਜਦੋਂ ਉਹ ਆਪਣੇ ਦਿਲ ਦੀ ਗੱਲ ਪੁਲਿਸ ਵਾਲਿਆਂ ਨੂੰ ਦੱਸਦੇ ਹਨ ਤਾਂ ਪੁਲਿਸ ਵਾਲੇ ਕਹਿੰਦੇ ਨੇ, ਠੀਕ ਹੈ, ਪਹਿਲਾਂ ਆਪਾਂ ਇਸ ਬੱਚੇ ਦਾ ਇਲਾਜ ਕਰਵਾ ਲਈਏ, ਬਾਅਦ ਵਿੱਚ ਕਾਗਜ਼ੀ ਕਾਰਵਾਈ ਪੂਰੀ ਕਰਕੇ ਬੱਚੇ ਨੂੰ ਤੁਸੀਂ ਗੋਦ ਲੈ ਲਿਓ। ਇਲਾਜ ਦੇ ਦੋ ਮਹੀਨੇ ਬਾਅਦ ਬੱਚਾ ਬਿਲਕੁਲ ਠੀਕ ਹੋ ਜਾਂਦਾ ਹੈ। ਡਾਕਟਰ ਉਸ ਨੂੰ ਛੁੱਟੀ ਦੇ ਦਿੰਦੇ ਨੇ। ਅੰਜਲੀ ਤੇ ਮਨਜੀਤ ਕਾਗਜ਼ੀ ਕਾਰਵਾਈ ਪੂਰੀ ਕਰਕੇ ਬੱਚੇ ਨੂੰ ਘਰ ਲਿਆਉਂਦੇ ਨੇ। ਮਨਜੀਤ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਬਸ ਬੱਚੇ ਦੀ ਕਮੀ ਸੀ, ਜੋ ਰੱਬ ਨੇ ਅੱਜ ਪੂਰੀ ਕਰ ਦਿੱਤੀ ਸੀ। ਬੱਚੇ ਨੂੰ ਘਰ ਲਿਆਉਣ ਤੋਂ ਬਾਅਦ ਪੂਰੇ ਰੀਤੀ ਰਿਵਾਜਾਂ ਨਾਲ ਉਸ ਦਾ ਨਾਮਕਰਨ ਕੀਤਾ ਜਾਂਦਾ ਹੈ। ਬੱਚੇ ਦਾ ਨਾਮ ਰਾਜਵੀਰ ਰੱਖਿਆ ਗਿਆ। ਉਹ ਸੋਚਦੇ ਹਨ, ਅਸੀਂ ਬੱਚੇ ਨੂੰ ਇਹ ਪਤਾ ਨਹੀਂ ਲੱਗਣ ਦੇਵਾਂਗੇ ਕਿ ਸਾਡੀ ਸਕੀ ਧੀ ਨਹੀਂ ਹੈ, ਕਿ ਅਸੀਂ ਇਸ ਨੂੰ ਗੋਦ ਲਿਆ ਹੈ। ਪਹਿਲਾਂ ਤਾਂ ਉਹ ਪਿੰਡ ਵਿੱਚ ਰਹਿੰਦੇ ਸਨ। ਹੁਣ ਜਿਵੇਂ ਰਾਜਵੀਰ ਵੱਡੀ ਹੋਣ ਲੱਗੀ, ਆਂਢ ਗੁਆਂਢ ਵਾਲੇ ਬੱਚੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ ਲੱਗੇ, ਜਿਹੜੀਆਂ ਕਿ ਮਨਜੀਤ ਤੇ ਅੰਜਲੀ ਨੂੰ ਬਿਲਕੁਲ ਵੀ ਚੰਗੀਆਂ ਨਹੀਂ ਲੱਗਦੀਆਂ ਸੀ। ਇਸ ਕਰਕੇ ਉਹ ਸ਼ਹਿਰ ਵਿੱਚ ਰਹਿਣ ਲੱਗ ਪਏ ਤਾਂ ਜੋ ਇਸ ਤਰ੍ਹਾਂ ਦੀਆਂ ਗੱਲਾਂ ਤੋਂ ਆਪਣੇ ਬੱਚੀ ਨੂੰ ਬਚਾ ਸਕਣ ਤੇ ਦੂਰ ਰੱਖ ਸਕਣ। ਉਹ ਚਾਹੁੰਦੇ ਸਨ ਕਿ ਇਹ ਬੱਚੀ ਸਾਨੂੰ ਅਸਲੀ ਮਾਂ-ਬਾਪ ਦੀ ਤਰ੍ਹਾਂ ਪਿਆਰ ਕਰੇ, ਇਸ ਨੂੰ ਇਹ ਕਦੇ ਵੀ ਪਤਾ ਨਾ ਲੱਗੇ ਕਿ ਅਸੀਂ ਇਸ ਨੂੰ ਗੋਦ ਲਿਆ ਹੈ। ਸਮਾਂ ਲੰਘਦਾ ਗਿਆ। ਹੁਣ ਰਾਜਵੀਰ ਆਪਣੀ ਪੜ੍ਹਾਈ ਪੂਰੀ ਕਰ ਲਈ ਸੀ ਤੇ ਗ੍ਰੈਜੂਏਸ਼ਨ ਕਰਨ ਲਈ ਕਾਲਜ ਵਿੱਚ ਦਾਖਲਾ ਲੈ ਲਿਆ ਸੀ। ਹਾਲੇ ਤੱਕ ਰਾਜਵੀਰ ਨੂੰ ਇਹ ਨਹੀਂ ਪਤਾ ਸੀ ਕਿ ਉਸ ਨੂੰ ਗੋਦ ਲਿਆ ਗਿਆ ਹੈ, ਨਾ ਹੀ ਘਰਦਿਆਂ ਨੇ ਪਤਾ ਲੱਗਣ ਦਿੱਤਾ ਸੀ। ਰਾਜਵੀਰ ਬਹੁਤ ਸਿਆਣੀ ਤੇ ਸੋਹਣੀ ਕੁੜੀ ਸੀ। ਉਹ ਹਰੇਕ ਦੀ ਮਦਦ ਕਰਦੀ ਸੀ। ਜਦੋਂ ਉਸਦੀ ਪੜ੍ਹਾਈ ਪੂਰੀ ਹੋ ਗਈ ਤਾਂ ਇੱਕ ਵਧੀਆ ਕੰਪਨੀ ਵਿੱਚ ਨੌਕਰੀ ਕਰਨ ਲੱਗਦੀ ਹੈ। ਹੁਣ ਉਹ ਪੱਚੀ ਸਾਲਾਂ ਦੀ ਹੋ ਗਈ ਸੀ। ਉਸਦੇ ਮਾਤਾ-ਪਿਤਾ ਉਸਦਾ ਵਿਆਹ ਕਰਨ ਲਈ ਸੋਚਦੇ ਹਨ। ਇੱਕ ਦਿਨ ਅੰਜਲੀ ਬੈਠੀ-ਬੈਠੀ ਕਹਿਣ ਲੱਗੀ, ਹੁਣ ਆਪਣੀ ਧੀ ਬਹੁਤ ਸਮਝਦਾਰ ਹੋ ਗਈ ਹੈ। ਇਸ ਤੋਂ ਪਹਿਲਾਂ ਲੋਕ ਇਸ ਨੂੰ ਦੱਸਣ, ਆਪਾਂ ਹੀ ਇਸ ਨੂੰ ਸਾਰੀ ਸੱਚਾਈ ਦੱਸ ਦਈਏ। ਮਨਜੀਤ ਕਹਿੰਦਾ ਹੈ ਕਿ ਕਿਤੇ ਇਹ ਨਾ ਹੋਵੇ ਸਾਰੀ ਸੱਚਾਈ ਪਤਾ ਲੱਗਣ ਤੋਂ ਬਾਅਦ ਉਹ ਸਾਨੂੰ ਛੱਡ ਕੇ ਚਲੀ ਜਾਵੇ। ਇਹ ਸੋਚ ਕੇ ਦੋਵੇਂ ਪਤੀ ਪਤਨੀ ਚੁੱਪ ਰਹਿੰਦੇ ਹਨ। ਉਹ ਰਾਜਵੀਰ ਦਾ ਵਿਆਹ ਕਰਨ ਦੀਆਂ ਤਿਆਰੀਆਂ ਕਰਨ ਲੱਗਦੇ ਨੇ। ਉਹ ਆਪਣੇ ਰਿਸ਼ਤੇਦਾਰਾਂ ਨੂੰ ਇੱਕ ਵਧੀਆ ਮੁੰਡਾ ਲੱਭਣ ਲਈ ਕਹਿੰਦੇ ਨੇ। ਉਹਨਾਂ ਨੂੰ ਇੱਕ ਚੰਗਾ ਮੁੰਡਾ ਤੇ ਵਧੀਆ ਘਰ ਲੱਭ ਜਾਂਦਾ ਹੈ। ਮਨਜੀਤ ਤੇ ਅੰਜਲੀ ਨੂੰ ਸਭ ਕੁਝ ਪਸੰਦ ਸੀ। ਉਹ ਮੁੰਡੇ ਦੇ ਪਰਿਵਾਰ ਬਾਰੇ ਪਤਾ ਕਰਦੇ ਨੇ ਤੇ ਸਭ ਕੁਝ ਠੀਕ ਹੁੰਦਾ ਹੈ। ਐਤਵਾਰ ਨੂੰ ਉਹ ਮੰਦਰ ਵਿੱਚ ਛੋਟਾ ਜਿਹਾ ਪ੍ਰੋਗਰਾਮ ਰੱਖ ਲੈਂਦੇ ਨੇ, ਰਿਸ਼ਤਾ ਪੱਕਾ ਕਰ ਲੈਂਦੇ ਨੇ। ਉਹਨਾਂ ਨੇ ਮੁੰਡੇ ਵਾਲਿਆਂ ਨਾਲ ਸਾਰੀ ਗੱਲ ਕਰ ਲਈ ਸੀ ਕਿ ਸਾਡੇ ਸਿਰਫ ਇੱਕੋ ਹੀ ਧੀ ਹੈ, ਅਸੀਂ ਵਿਆਹ ਤੋਂ ਬਾਅਦ ਆਪਣੀ ਧੀ ਨੂੰ ਆਪਣੇ ਕੋਲ ਹੀ ਰੱਖਾਂਗੇ। ਤੁਹਾਡਾ ਬੇਟਾ ਘਰ ਜਵਾਈ ਬਣ ਕੇ ਸਾਡੇ ਨਾਲ ਰਹੇਗਾ। ਮੁੰਡੇ ਵਾਲਿਆਂ ਨੂੰ ਕੋਈ ਇਤਰਾਜ਼ ਨਹੀਂ ਸੀ, ਕਿਉਂਕਿ ਮੁੰਡੇ ਦੇ ਦੋ ਭਰਾ ਹੋਰ ਸਨ। ਜਦੋਂ ਸਾਰੀਆਂ ਰਸਮਾਂ ਕਰਕੇ ਘਰ ਆਉਣ ਲੱਗੇ ਤਾਂ ਰਸਤੇ ਵਿੱਚ ਉਹਨਾਂ ਨੂੰ ਇੱਕ ਬਜ਼ੁਰਗ ਬੇਹੋਸ਼ ਮਿਲਿਆ। ਉਹ ਬਜ਼ੁਰਗ ਨੂੰ ਦੇਖ ਕੇ ਗੱਡੀ ਰੋਕ ਲੈਂਦੇ ਨੇ। ਉਹ ਬਜ਼ੁਰਗ ਦੇਖਣ ਵਿੱਚ ਕਾਫੀ ਬਿਮਾਰ ਲੱਗਦਾ ਸੀ। ਉਸ ਬਜ਼ੁਰਗ ਦੀ ਮਦਦ ਕਰਦੇ ਹਨ ਤੇ ਉਸ ਨੂੰ ਨੇੜੇ ਦੇ ਹਸਪਤਾਲ ਵਿੱਚ ਦਾਖਲ ਕਰਵਾ ਦਿੰਦੇ ਨੇ। ਦਾਖਲ ਕਰਵਾ ਕੇ ਡਾਕਟਰ ਨੂੰ ਇਲਾਜ ਕਰਨ ਨੂੰ ਕਹਿੰਦੇ ਹਨ। ਨਾਲੇ ਡਾਕਟਰ ਸਾਹਿਬ, ਪੈਸਿਆਂ ਦੀ ਫਿਕਰ ਕਰਨ ਦੀ ਲੋੜ ਨਹੀਂ, ਤੁਹਾਨੂੰ ਬਸ ਇਹਨਾਂ ਦਾ ਵਧੀਆ ਇਲਾਜ ਕਰਨਾ ਚਾਹੀਦਾ ਹੈ। ਜਿੰਨਾ ਇਲਾਜ ਤੇ ਖਰਚਾ ਆਵੇਗਾ ਅਸੀਂ ਦੇ ਦੇਵਾਂਗੇ। ਇੰਨਾ ਕਹਿ ਕੇ ਉਹ ਉੱਥੋਂ ਚਲੇ ਜਾਂਦੇ ਨੇ। ਜਦੋਂ ਉਹ ਅਗਲੇ ਦਿਨ ਵਾਪਸ ਆਉਂਦੇ ਹਨ ਤਾਂ ਉਦੋਂ ਤੱਕ ਉਸ ਬਜ਼ੁਰਗ ਨੂੰ ਹੋਸ਼ ਆ ਜਾਂਦਾ ਹੈ। ਡਾਕਟਰ ਉਹਨਾਂ ਨੂੰ ਦੱਸਦਾ ਹੈ ਕਿ ਇਹਨਾਂ ਨੇ ਜ਼ਿਆਦਾ ਨਸ਼ਾ ਕਰ ਲਿਆ ਸੀ, ਇਸ ਕਰਕੇ ਉਹ ਬੇਹੋਸ਼ ਹੋ ਗਏ ਸੀ।
ਰਾਜਵੀਰ ਆਪਣੇ ਮਾਂ-ਬਾਪ ਨਾਲ ਉਸ ਬਜ਼ੁਰਗ ਦਾ ਹਾਲ-ਚਾਲ ਪੁੱਛਣ ਜਾਂਦੀ ਹੈ ਤੇ ਜਾ ਕੇ ਉਸ ਨੂੰ ਪੁੱਛਦੀ ਹੈ ਕਿ ਤੁਸੀਂ ਕੌਣ ਹੋ, ਤੁਹਾਡਾ ਨਾਮ ਕੀ ਹੈ? ਉਹ ਬਜ਼ੁਰਗ ਕਹਿੰਦਾ ਹੈ ਕਿ ਮੇਰਾ ਨਾਮ ਹਰਮੇਲ ਸਿੰਘ ਹੈ। ਰਾਜਵੀਰ ਉਹਨਾਂ ਨੂੰ ਪੁੱਛਦੀ ਹੈ ਕਿ ਬਾਬਾ ਜੀ, ਤੁਸੀਂ ਆ ਇੰਨਾ ਨਸ਼ਾ ਕਿਉਂ ਕਰਦੇ ਹੋ? ਡਾਕਟਰ ਕਹਿੰਦੇ ਹਨ ਕਿ ਤੁਸੀਂ ਜ਼ਿਆਦਾ ਨਸ਼ਾ ਕੀਤਾ ਸੀ, ਇਸ ਕਰਕੇ ਬਿਮਾਰ ਹੋ ਗਏ। ਇਹ ਸੁਣ ਕੇ ਬਜ਼ੁਰਗ ਉੱਚੀ ਉੱਚੀ ਰੋਣ ਲੱਗ ਪਿਆ ਤੇ ਕਹਿਣ ਲੱਗਿਆ, ਮੇਰੇ ਨਸ਼ੇ ਦੇ ਕਾਰਨ ਮੇਰਾ ਪੂਰਾ ਪਰਿਵਾਰ ਉੱਜੜ ਗਿਆ। ਰਾਜਵੀਰ ਪੁੱਛਦੀ ਹੈ, ਬਾਬਾ ਜੀ, ਉਹ ਕਿਵੇਂ? ਹਰਮੇਲ ਸਿੰਘ ਆਪਣੀ ਪੂਰੀ ਕਹਾਣੀ ਰਾਜਵੀਰ ਨੂੰ ਤੇ ਉਸਦੇ ਪਰਿਵਾਰ ਨੂੰ ਦੱਸਦਾ ਹੈ। ਉਹ ਦੱਸਦਾ ਹੈ ਕਿ ਅੱਜ ਤੋਂ ਪੱਚੀ ਸਾਲ ਪਹਿਲਾਂ ਮੇਰਾ ਵੀ ਪਰਿਵਾਰ ਸੀ, ਪਰ ਮੈਨੂੰ ਉਸ ਸਮੇਂ ਜ਼ਿਆਦਾ ਹੀ ਨਸ਼ਾ ਕਰਨ ਦੀ ਲਤ ਲੱਗੀ ਹੋਈ ਸੀ। ਮੇਰੀ ਘਰਵਾਲੀ ਦੇ ਬੱਚਾ ਹੋਣ ਵਾਲਾ ਸੀ। ਮੈਂ ਉਸਦੀ ਸਿਹਤ ਵੱਲ ਜ਼ਿਆਦਾ ਧਿਆਨ ਨਾ ਦਿੱਤਾ, ਜਿਸ ਕਰਕੇ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਮੇਰੀ ਘਰਵਾਲੀ ਦੀ ਮੌਤ ਹੋ ਗਈ। ਮੇਰੀ ਪਤਨੀ ਨੇ ਇੱਕ ਧੀ ਨੂੰ ਜਨਮ ਦਿੱਤਾ ਸੀ। ਭਾਵੇਂ ਮੈਂ ਆਪਣੀ ਧੀ ਨੂੰ ਪਾ ਕੇ ਬਹੁਤ ਖੁਸ਼ ਸੀ, ਪਰ ਮੈਂ ਆਪਣੀ ਪਤਨੀ ਦੇ ਜਾਣ ਦੇ ਦੁੱਖ ਵਿੱਚ ਬਹੁਤ ਜ਼ਿਆਦਾ ਸ਼ਰਾਬ ਪੀਣ ਲੱਗਿਆ ਸੀ। ਮੈਂ ਆਪਣੇ ਬੱਚੇ ਦੀ ਚੰਗੀ ਤਰ੍ਹਾਂ ਦੇਖਭਾਲ ਨਾ ਕਰ ਸਕਿਆ। ਮੈਂ ਆਪਣੇ ਬੱਚੇ ਨੂੰ ਚੰਗੀ ਤਰ੍ਹਾਂ ਸੰਭਾਲ ਨਾ ਸਕਿਆ। ਉਹ ਬਿਮਾਰ ਹੋ ਗਈ ਆ। ਮੈਂ ਉਸ ਨੂੰ ਇੱਕ ਟੋਕਰੀ ਵਿੱਚ ਰੱਖ ਕੇ ਗੰਗਾ ਵਿੱਚ ਬਹਾ ਦਿੱਤਾ। ਹੁਣ ਮੇਰੇ ਪਰਿਵਾਰ ਵਿੱਚ ਕੋਈ ਨਹੀਂ ਆ। ਮੈਨੂੰ ਉਹਨਾਂ ਦੋਨਾਂ ਦੀ ਬਹੁਤ ਯਾਦ ਆਉਂਦੀ ਹੈ ਤੇ ਮੈਂ ਸਾਰਾ ਦਿਨ ਸ਼ਰਾਬ ਪੀਂਦਾ ਹਾਂ। ਮੈਂ ਰੱਬ ਨੂੰ ਹਰ ਰੋਜ਼ ਕਹਿੰਦਾ ਹਾਂ ਕਿ ਰੱਬਾ, ਮੈਨੂੰ ਵੀ ਆਪਣੇ ਕੋਲ ਉੱਪਰ ਬੁਲਾ ਲੈ। ਇਹ ਸੁਣ ਕੇ ਰਾਜਵੀਰ ਨੂੰ ਬਹੁਤ ਦੁੱਖ ਹੁੰਦਾ ਹੈ ਤੇ ਕੋਲ ਬੈਠੀ ਅੰਜਲੀ ਇਹ ਸਭ ਸੁਣ ਕੇ ਘਬਰਾ ਜਾਂਦੀ ਹੈ। ਉਸ ਨੂੰ ਪਸੀਨਾ ਆ ਜਾਂਦਾ ਹੈ। ਜਦੋਂ ਰਾਜਵੀਰ ਆਪਣੀ ਮਾਂ ਵੱਲ ਦੇਖਦੀ ਹੈ ਤੇ ਪੁੱਛਦੀ ਹੈ, ਮੰਨਿਆ ਇਹਦੀ ਕਹਾਣੀ ਦੁੱਖ ਭਰੀ ਹੈ, ਇਹ ਰੋ ਰਿਹਾ ਹੈ, ਤੁਹਾਨੂੰ ਕੀ ਹੋਇਆ, ਤੁਹਾਨੂੰ ਪਸੀਨਾ ਕਿਉਂ ਆ ਰਿਹਾ ਹੈ? ਤਾਂ ਅੰਜਲੀ ਕਹਿੰਦੀ ਹੈ ਕਿ ਮੈਨੂੰ ਤਾਂ ਇਸ ਬੰਦੇ ਤੇ ਗੁੱਸਾ ਆ ਰਿਹਾ ਹੈ, ਇਹਨੇ ਆਪਣੇ ਛੋਟੇ ਜਿਹੇ ਬੱਚੀ ਨੂੰ ਟੋਕਰੀ ਵਿੱਚ ਰੱਖ ਕੇ ਗੰਗਾ ਵਿੱਚ ਕਿਉਂ ਬਹਾ ਦਿੱਤਾ? ਉਹ ਬਜ਼ੁਰਗ ਵਿਅਕਤੀ ਕਹਿੰਦਾ ਹੈ, ਮੇਰੇ ਤੋਂ ਪਾਲਿਆ ਨਹੀਂ ਸੀ ਜਾਂਦਾ, ਉਹ ਬਹੁਤ ਬਿਮਾਰ ਹੋ ਗਈ ਸੀ ਆ, ਉਸਨੇ ਸਾਹ ਲੈਣਾ ਵੀ ਬੰਦ ਕਰ ਦਿੱਤਾ ਸੀ, ਇਸ ਕਰਕੇ ਮੈਂ ਉਸਨੂੰ ਗੰਗਾ ਵਿੱਚ ਬਹਾ ਦਿੱਤਾ। ਇਹ ਸੁਣ ਕੇ ਅੰਜਲੀ ਨੂੰ ਬਹੁਤ ਗੁੱਸਾ ਆਇਆ। ਉਹ ਖੜੀ ਹੋ ਕੇ ਜ਼ੋਰਦਾਰ ਥੱਪੜ ਉਸਦੇ ਮੂੰਹ ਤੇ ਮਾਰ ਦਿੰਦੀ ਹੈ। ਆਪਣੀ ਮਾਂ ਦਾ ਇਹ ਰੂਪ ਦੇਖ ਕੇ ਰਾਜਵੀਰ ਹੈਰਾਨ ਰਹਿ ਜਾਂਦੀ ਹੈ। ਉਹ ਆਪਣੀ ਮਾਂ ਨੂੰ ਪੁੱਛਦੀ ਹੈ ਕਿ ਮਾਂ, ਤੁਹਾਨੂੰ ਕੀ ਹੋਇਆ, ਤੁਸੀਂ ਉਸ ਬਜ਼ੁਰਗ ਦੇ ਥੱਪੜ ਕਿਉਂ ਮਾਰ ਦਿੱਤਾ? ਹੁਣ ਅੰਜਲੀ ਨੂੰ ਮਜਬੂਰਨ ਸਾਰਾ ਕੁਝ ਰਾਜਵੀਰ ਨੂੰ ਦੱਸਣਾ ਪੈ ਰਿਹਾ ਸੀ। ਉਹ ਦੱਸਦੀ ਹੈ ਕਿ ਉਹ ਬਜ਼ੁਰਗ ਜਿਸ ਬੱਚੇ ਦੀ ਗੱਲ ਕਰ ਰਿਹਾ ਹੈ, ਉਹ ਕੋਈ ਹੋਰ ਨਹੀਂ ਆ, ਪੁੱਤ ਤੂੰ ਹੀ ਸੀ। ਇਸਨੇ ਤੈਨੂੰ ਮਰਿਆ ਹੋਇਆ ਸਮਝ ਕੇ ਟੋਕਰੀ ਵਿੱਚ ਰੱਖ ਕੇ ਬਹਾ ਦਿੱਤਾ, ਪਰ ਤੇਰੇ ਸਾਹ ਚੱਲ ਰਹੇ ਸੀ। ਅਸੀਂ ਤੇਰਾ ਇਲਾਜ ਕਰਵਾਇਆ, ਰੱਬ ਨੇ ਸਾਨੂੰ ਕੋਈ ਬੱਚਾ ਨਹੀਂ ਸੀ ਦਿੱਤਾ, ਅਸੀਂ ਤੈਨੂੰ ਪਾਲ ਪੋਸ ਕੇ ਵੱਡਾ ਕੀਤਾ। ਹੁਣ ਜਿਵੇਂ ਹੀ ਇਹ ਗੱਲ ਹਰਮੇਲ ਸਿੰਘ ਨੂੰ ਪਤਾ ਲੱਗਦੀ ਹੈ ਤਾਂ ਉਹ ਰਾਜਵੀਰ ਨੂੰ ਆਪਣੇ ਕੋਲ ਬੁਲਾਉਂਦਾ ਹੈ ਤੇ ਉਸਦੇ ਸਿਰ ਤੇ ਹੱਥ ਰੱਖਦਾ ਹੈ, ਪਰ ਰਾਜਵੀਰ ਉਸ ਆਦਮੀ ਤੋਂ ਦੂਰ ਹੋ ਕੇ ਆਪਣੀ ਮਾਂ ਕੋਲ ਆ ਕੇ ਖੜ ਜਾਂਦੀ ਹੈ। ਉਹ ਆਪਣੀ ਮਾਂ ਨੂੰ ਪੁੱਛਦੀ ਹੈ, ਮਾਂ, ਤੁਸੀਂ ਮੈਨੂੰ ਅੱਜ ਤੱਕ ਇਹ ਸੱਚਾਈ ਕਿਉਂ ਨਹੀਂ ਦੱਸੀ ਆ? ਅੰਜਲੀ ਕਹਿੰਦੀ ਹੈ ਕਿ ਇਹ ਸਭ ਕੁਝ ਅਸੀਂ ਇਸ ਕਰਕੇ ਲੁਕੋ ਕੇ ਰੱਖਿਆ ਕਿ ਤੂੰ ਐਵੇਂ ਪਰੇਸ਼ਾਨ ਹੋ ਜਾਵੇਂਗੀ। ਜਦੋਂ ਤੂੰ ਸਾਨੂੰ ਮਿਲੀ ਸੀ ਤਾਂ ਸਾਨੂੰ ਇਹ ਲੱਗਿਆ ਸੀ ਕਿ ਤੈਨੂੰ ਰੱਬ ਨੇ ਸਾਡੇ ਲਈ ਭੇਜਿਆ ਹੈ। ਅਸੀਂ ਪਿੰਡ ਛੱਡ ਕੇ ਸ਼ਹਿਰ ਰਹਿਣ ਲੱਗ ਪਏ ਸੀ ਕਿਉਂਕਿ ਆਂਢੀ ਗੁਆਂਢੀ ਤੈਨੂੰ ਇਹ ਸਭ ਦੱਸ ਨਾ ਦੇਣ। ਜਦੋਂ ਤੂੰ ਵੱਡੀ ਹੋਈ, ਅਸੀਂ ਕਈ ਵਾਰ ਸੋਚਿਆ ਕਿ ਤੈਨੂੰ ਦੱਸ ਦਈਏ, ਪਰ ਸਾਡੇ ਮਨ ਵਿੱਚ ਇਹ ਡਰ ਸੀ ਕਿ ਕਿਤੇ ਤੂੰ ਆਪਣੇ ਪਰਿਵਾਰ ਨੂੰ ਲੱਭਣ ਲਈ ਸਾਨੂੰ ਛੱਡ ਕੇ ਨਾ ਚਲੀ ਜਾਵੇਂ। ਇਹ ਸਭ ਸੁਣ ਕੇ ਰਾਜਵੀਰ ਆਪਣੀ ਮਾਂ ਦੇ ਗਲ ਲੱਗ ਜਾਂਦੀ ਹੈ ਤੇ ਕਹਿੰਦੀ ਹੈ, ਮਾਂ, ਮੈਂ ਤੁਹਾਡੀ ਹੀ ਧੀ ਹਾਂ। ਤੁਸੀਂ ਮੈਨੂੰ ਪਾਲ ਪੋਸ ਕੇ ਵੱਡਾ ਕੀਤਾ ਹੈ, ਇੰਨਾ ਪਿਆਰ ਕੀਤਾ ਹੈ ਤੁਸੀਂ ਮੈਨੂੰ, ਤੇ ਮੈਂ ਤੁਹਾਨੂੰ ਕਿਵੇਂ ਛੱਡ ਸਕਦੀ ਹਾਂ? ਹਰਮੇਲ ਸਿੰਘ ਰਾਜਵੀਰ ਨੂੰ ਕਹਿੰਦਾ ਹੈ, ਪੁੱਤ, ਇੱਕ ਵਾਰ ਪਰ ਮੇਰੇ ਸਾਹਮਣੇ ਆ ਜਾ, ਮੈਂ ਤੈਨੂੰ ਜੀ ਭਰ ਕੇ ਦੇਖਣਾ ਚਾਹੁੰਦਾ ਹਾਂ। ਪਰ ਰਾਜਵੀਰ ਮਨਾ ਕਰ ਦਿੰਦੀ ਹੈ, ਕਹਿੰਦੀ ਹੈ, ਮੈਂ ਉਸੇ ਦਿਨ ਤੁਹਾਡੇ ਲਈ ਮਰ ਗਈ ਸੀ ਜਿਸ ਦਿਨ ਤੁਸੀਂ ਮੈਨੂੰ ਨਦੀ ਵਿੱਚ ਬਹਾ ਦਿੱਤਾ ਸੀ। ਇੰਨਾ ਕਹਿ ਕੇ ਉਹ ਉੱਥੋਂ ਜਾਣ ਲੱਗਦੀ ਹੈ ਤਾਂ ਅੰਜਲੀ ਉਸ ਨੂੰ ਕਹਿੰਦੀ ਹੈ, ਪੁੱਤ, ਮੰਨ ਭਾਵੇਂ ਨਾ ਮੰਨ, ਪਰ ਇਹ ਤੇਰਾ ਪਿਓ ਹੈ, ਇਸ ਨੂੰ ਵੀ ਨਾਲ ਹੀ ਲੈ ਜਾਂਦੇ ਹਾਂ। ਹੁਣ ਤੋਂ ਇਹ ਆਪਣੇ ਨਾਲ ਹੀ ਰਹੇਗਾ, ਭਾਵੇਂ ਇਹ ਕਿੰਨਾ ਹੀ ਬੁਰਾ ਹੈ, ਪਰ ਇਸ ਦੀ ਵਜ੍ਹਾ ਨਾਲ ਰੱਬ ਨੇ ਸਾਨੂੰ ਤੈਨੂੰ ਦਿੱਤਾ ਹੈ ਤੇ ਸਾਨੂੰ ਮਾਂ-ਪਿਓ ਦਾ ਸੁੱਖ ਮਿਲਿਆ। ਹੁਣ ਰਾਜਵੀਰ ਉਸ ਨੂੰ ਮਾਫ ਕਰ ਦਿੰਦੀ ਹੈ ਤੇ ਆਪਣੇ ਨਾਲ ਲੈ ਜਾਂਦੀ ਹੈ। ਹਰਮੇਲ ਹੁਣ ਰਾਜਵੀਰ ਹੋਰਾਂ ਨਾਲ ਹੀ ਰਹਿਣ ਲੱਗ ਪਿਆ ਸੀ। ਥੋੜੇ ਦਿਨਾਂ ਬਾਅਦ ਹੀ ਆ ਰਾਜਵੀਰ ਦਾ ਵਿਆਹ ਹੋ ਜਾਂਦਾ ਹੈ ਤੇ ਉਹ ਆਪਣੇ ਪਰਿਵਾਰ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗ ਜਾਂਦੀ ਹੈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।